ਹਏ ਜਿਵੇਂ ਸੰਤ ਬਾਬਾ ਇੰਦਰਦਸ ਮਾਰਾ ਨੇ ਆ ਸਥਾਨ ਪ੍ਰਗਟ ਕੀਤਾ ਸੁਣਿਓ ਗੁਰਮੁਖੋ ਜਿਹੜੇ ਨਾਮੰਦੇ ਬੰਜਾਰੇ ਨੇ ਨਾ ਨਾਮਣ ਦੀ ਬੰਦ ਕਰਨ ਵਾਲੇ ਨੇ ਉਹ ਸਾਧੂ ਦੀ ਗੱਲ ਜਰੂਰ ਸੁਣਦੇ ਨੇ ਉਹ ਸਾਧੂ ਦਾ ਬਚਨ ਜਰੂਰ ਸੁਣਨਗੇ ਜਿਨ੍ਹਾਂ ਦੀ ਯਾਦ ਵੀ ਚਾਏ ਹੋ ਜਿਨ੍ਹਾਂ ਦਾ ਦਿਨ ਮਨਾਤੇ ਹੋ ਉਹਨਾਂ ਦੀ ਬਾਤ ਵੀ ਮੰਨੋ ਆਏ ਜਿਵੇਂ ਧੰਵਾ ਵਾ ਇੰਦਰਦਸ ਮਾਰਾ ਨੇ ਇਸ ਧਰਤੀ ਨੂੰ ਰੰਗ ਭਾਗ ਲਾਏ ਨਾ ਆਏ ਇੱਕ ਸਾਧੂ ਕਿਸੇ ਨਗਰ ਵਿੱਚ ਜਾ ਕੇ ਵਹਿ ਗਿਆ ਗੱਲ ਮੈਂ ਮਹਾਪੁਰਖਾਂ ਦੀ ਕਰਨ ਲੱਗਿਆ ਸਾਧੂ ਦੁਨੀਆ ਤੇ ਜਾਂਦਾ ਕਿ ਨਹੀਂ ਜਾਂਦਾ ਸਾਧੂ ਨੂੰ ਮੌਤ ਆਉਂਦੀ ਆ ਕਿ ਨਹੀਂ ਆਉਂਦੀ ਆਏ ਇੱਕ ਸਾਧੂ ਕਿਸੇ ਨਗਰ ਜਾ ਕੇ ਵਹਿ ਗਿਆ ਹੱਥ ਵਿੱਚ ਮਾਲਾ ਫੜੀ ਰੱਬ ਰੱਬ ਕਰਦਾ ਰਿਹਾ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ RAM ਆਏ ਰੱਬ ਰੱਬ ਕਰਦਾ ਰਿਹਾ ਬੜਾ ਸਮਾਂ ਲੰਘ ਗਿਆ ਰੱਬ ਰੱਬ ਕਰਦੇਆਂ ਨੂੰ ਤੁਹਾਡੇ ਵਰਗੇ ਪਿਆਰ ਵਾਲੇ ਸੰਗਤਾਂ ਉਹ ਮਹਾਂਪੁਰਖਾਂ ਨੂੰ ਮਿਲਣ ਆਉਂਦੀਆਂ ਰਹੀਆਂ ਜਾਂਦੀਆਂ ਰਹੀਆਂ ਇੱਕ ਦਿਨ ਐਦਾਂ ਦਾ ਵੇਲਾ ਆ ਗਿਆ ਅੱਜ ਦੀ ਗੱਲ ਕਰੀਏ ਜਿਵੇਂ ਅੱਜ ਆਪਾਂ ਸਾਧੂਆਂ ਦੀ ਯਾਦ ਵਿਚ ਜੁੜੇ ਆ ਜਿਵੇਂ ਅੱਜ ਮਾਪੁਰਖਾਂ ਦੀ ਵਰਸੀ ਸਮਾਗਮ ਵਿੱਚ ਜੁੜੇ ਆ ਅੱਜ ਵਾਲਾ ਦਿਨ ਆ ਗਿਆ ਉਹ ਮਾਪੁਰਖਾਂ ਕੋਲ ਸੰਗਤਾਂ ਬੈਠੀਆਂ ਜਿਵੇਂ ਅੱਜ ਤੁਸੀਂ ਬਚਨ ਸੁਣਨੇ ਹੋ ਨਾ ਮਾਪੁਰਖਾਂ ਦੇ ਆਏ ਸਤਿਪੁਰਸ਼ਾਂ ਨੇ ਬੈਠਿਆ ਬੈਠਿਆ ਬਚਨ ਕਰ ਦਿੱਤਾ ਕਹਿੰਦੇ ਸੰਗਤੇ ਸਾਡਾ ਸਮਾਂ ਥੋੜਾ ਰਹਿ ਗਿਆ ਅਸੀਂ ਦੁਨੀਆ ਤੇ ਹੁਣ ਚੱਲੇ ਆ ਅਸੀਂ ਦੁਨੀਆ ਤੇ ਚਲੇ ਜਾਣਾ ਜਿਨ੍ਹਾਂ ਦਾ ਪਿਆਰ ਸੀ ਦੌੜ ਕੇ ਆਏ ਕਹਿੰਦੇ ਸਤਿਪੁਰਸ਼ੋ ਤੁਸੀਂ ਦੁਨੀਆ ਤੇ ਜਾਣਾ ਏ ਐਦਾਂ ਕਿਵੇਂ ਹੋ ਜਾਏਗਾ ਅਸੀਂ ਤਾਂ ਤੁਹਾਡੇ ਦਰਸ਼ਨ ਕਰ ਕਰਕੇ ਜੀਨੇ ਆ ਅਸੀਂ ਤੁਹਾਡੇ ਬਿਨਾ ਥੋੜਾ ਰਹਿ ਸਕਦੇ ਆ ਐ ਨਾ ਕੋ ਮਹਾਰਜ ਕਹਿੰਦੇ ਨਾ ਭਾਈ ਹੁਣ ਸਮਾਂ ਥੋੜਾ ਰਹਿਦਾ ਏ ਅਸੀਂ ਚਲੇ ਜਾਣਾ ਸੰਗਤ ਵਿੱਚ ਸਾਰੇ ਸ਼ਰਧਾਵਾਨ ਨਹੀਂ ਹੁੰਦੇ ਤੇ ਸੰਗਤ ਵਿੱਚ ਸਾਰੇ ਸ਼ੰਕਾਵਾਜ ਨਹੀਂ ਹੁੰਦੇ। ਦੋ ਚਾਰ ਬੰਦੇ ਸ਼ੰਕਾਵਾਜੀ ਬੈਠੇ ਸਨ ਜਿਹੜੇ ਸਾਧੂਆਂ ਦੇ ਵਿਰੋਧੀ ਲੋਕ ਹੁੰਦੇ ਨੇ। ਉਹ ਕਈ ਆ ਕੇ ਵੇਖਦੇ ਰਹਿਣਗੇ ਕੀ ਕਰਦੇ ਨੇ ਕੀ ਕਰਨਗੇ। ਬਚਨ ਪੜਿਆ ਨਾ ਆਪਾਂ ਨੇ ਵੇਖੀ ਇਹਨੇ ਫੱਕਰ ਦੇ ਹਾਲ ਨੂੰ। ਭਾਵੇਂ ਫੱਕਰ ਹਾਲੋ ਤੇ ਹਾਲ ਹੋਵੇ। ਕਦੇ ਫੋਲੀ ਇਹ ਨਾ ਫਕਰਾਂ ਦੀ ਗੋਦੜੀ ਨੂੰ ਸ਼ਾਇਦ ਗੋਦੜੀ 'ਚ ਲਾਲ ਹੋਵੇ ਪਿਆਰ ਕਰਨ ਵਾਲਿਆਂ ਨੇ ਪੁੱਛਿਆ ਮਹਾਰਾਜ ਆਹ ਬਚਨ ਨਾ ਕਰੋ ਜੇ ਤੁਸੀਂ ਚਲੇਗੇ ਸਾਡਾ ਕੀ ਬਣੇਗਾ ਜਿਹੜੇ ਪੰਜ ਸਰ ਸਾਧੂਆਂ ਦੇ ਵਿਰੋਧੀ ਸਨ ਨਾ ਉਹ ਕਹਿੰਦੇ ਮਹਾਰਾਜ ਜੀ ਤੁਹਾਨੂੰ ਪਤਾ ਮੌਤ ਕਦੋਂ ਆਉਣੀ ਆ ਗੱਲ ਮੈਂ ਮਾਪੁਰਖਾਂ ਦੇ ਜਾਣ ਦੀ ਕਰਨ ਲੱਗਿਆ ਸੁਣਿਓ ਕਹਿੰਦੇ ਮਹਾਰਾਜ ਤੁਹਾਨੂੰ ਪਤਾ ਹੈ ਤੁਸੀਂ ਕਦੋਂ ਮਰਨਾ ਹੈ ਜੇ ਤੁਹਾਨੂੰ ਪਤਾ ਏ ਤੁਸੀਂ ਮਰਨਾ ਏ ਇਹਨਾਂ ਲੋਕਾਂ ਨੂੰ ਕਹਿੰਦੇ ਆਸੀਂ ਦੁਨੀਆ ਤੇ ਚੱਲਿਆ ਜਾਣਾ ਜੇ ਤੁਸੀਂ ਜੰਨੀਆਂ ਤੇ ਜਾਣਾ ਏ ਜੇ ਤੁਸੀਂ ਪੂਰਨ ਸਾਧੂ ਆ ਜੇ ਤੁਹਾਡੀ ਬੰਦਗੀ ਆ ਜੇ ਤੁਹਾਡਾ ਤਾਪ ਆ ਜੇ ਤੁਸੀਂ ਦੁਨੀਆ ਨੂੰ ਉਪਦੇਸ਼ ਕਰਦੇ ਆ ਇੱਕ ਕੋਰੇ ਕਾਗਜ਼ ਤੇ ਲਿਖ ਕੇ ਦੇਖੇ ਜਾਓ ਤੁਸੀਂ ਮਰੂਗੇ ਕਦ ਯਾਰ ਤੇ ਹਥਿਆਰ ਪਰਖ ਲੈਣਾ ਚਾਹੀਦਾ ਜਿਹਦੇ ਨਾਲ ਯਾਰੀ ਲਾਈ ਹੈ ਉਹਨੂੰ ਵੀ ਪਰਖ ਲੈਣਾ ਚਾਹੀਦਾ ਉਹ ਪੂਰਾ ਹੈ ਕਿ ਅਧੂਰਾ ਹੈ ਜਦੋਂ ਇਹ ਆਖਿਆ ਨਾ ਸੰਗਤ ਦੇ ਵਿੱਚ ਕਹਿੰਦੇ ਮਹਾਰਾਜ ਜੇ ਤੁਸੀਂ ਜਾਣਾ ਹੈ ਤੁਹਾਨੂੰ ਮੌਤ ਆਉਣੀ ਆ ਇਹ ਤੇ ਦੱਸ ਦਿੱਤਾ ਵੀ ਅਸੀਂ ਚਲੇ ਆ ਜਾਣਾ ਇਹ ਦੁਨੀਆ ਦੇ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ ਅਸੀਂ ਦੁਨੀਆ ਤੇ ਚਲੇ ਆ ਜਾਣਾ ਪਰ ਇਹ ਦੱਸ ਕੇ ਜਾਓ ਤੁਸੀਂ ਕਦੋਂ ਜਾਣਾ ਹੈ ਸੁਣਿਓ ਇੱਕ ਹੋਰੇ ਕਾਗ ਤੇ ਲੈ ਕੇ ਜਾਓ ਤੁਸੀਂ ਕਦੋਂ ਮਰਨਾ ਏ ਸੰਤ ਬਾਬਾ ਇੰਦਰਦਸ ਮਹਾਰਾਜ ਵਰਗੇ ਸਾਧੂ ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹੋ ਅੱਛਿਆ ਮਹਾਂਪੁਰਖ ਕਹਿੰਦੇ ਉਹ ਗੁਰਮੁਖੋ ਤੁਹਾਨੂੰ ਸ਼ੰਕਾ ਦਾ ਰੋਗ ਲੱਗ ਗਿਆ ਮੈਂ ਸਦਾ ਹੀ ਦਵਾਨਾਂ ਚ ਬੇਨਤੀ ਕਰਦਾ ਹੁੰਨਾ ਏ ਦੁਨੀਆ ਤੇ ਤਿੰਨ ਰੋਗ ਲੱਗੇ ਨੇ ਮਾੜੇ ਨੇ ਰੱਬ ਬੰਦੇ ਨੂੰ ਜ਼ਿੰਦਗੀ ਚ ਨਾ ਲਾਵੇ ਪਹਿਲਾ ਰੋਗ ਗਰੀਬੀ ਦਾ ਤੇ ਦੂਜਾ ਰੋਗ ਵਿਛੋੜੇ ਦਾ ਤੇ ਤੀਜਾ ਸ਼ੰਕਾ ਤੇ ਚਿੰਤਾ ਇਹ ਤਿੰਨੇ ਰੋਗ ਲੱਗੇ ਮਾੜੇ ਨੇ ਜਿਨ੍ਹਾਂ ਲੋਕਾਂ ਨੂੰ ਲੱਗ ਜਾਣ ਇਹ ਰੋਗ ਬੰਦੇ ਨੂੰ ਅੰਦਰੋਂ ਅੰਦਰ ਹੀ ਖਾ ਜਾਂਦੇ ਨੇ ਦੇਖਣ ਨੂੰ ਲੱਖ ਸੋਹਣੇ ਲੱਗਦੇ ਹੋਣ ਜਿਹੜੀ ਲੱਕੜ ਨੂੰ ਘੁਣਾ ਲੱਗ ਜਾਵੇ ਸਜਣੋ ਉਹ ਲੱਕੜ ਵੇਖਣ ਨੂੰ ਭਾਵੇਂ ਲੱਖ ਵਾਰੀ ਸੋਹਣੀ ਲੱਗਦੀ ਹੋਵੇ ਜਦੋਂ ਕਿਤੇ ਅੰਦਰੋਂ ਫਰੋਲ ਕੇ ਵਿਖੀਏ ਉਹ ਲੱਕੜ ਖਾਲੀ ਹੋ ਜਾਂਦੀ ਹੈ ਜਿਨ੍ਹਾਂ ਦੇ ਪਿਆਰੇ ਤੁਰ ਜਾਂਦੇ ਨੇ ਉਹਨਾਂ ਨੂੰ ਪਤਾ ਹੁੰਦਾ ਵਿਛੋੜਾ ਹੁੰਦਾ ਕੀ ਹੈ ਉਹ ਕਹਿੰਦੇ ਮਹਾਰਾਜ ਜੇ ਤੁਹਾਨੂੰ ਪਤਾ ਵੀ ਅਸੀਂ ਤੁਰ ਜਾਣਾ ਦੱਸੋ ਕਦੋਂ ਜਾਣਾ ਹੈ ਦੱਸੋ ਲਿਖ ਕੇ ਦੇ ਕੇ ਜਾਓ ਮਹਾਂਪੁਰਖ ਕਹਿੰਦੇ ਲਿਆਓ ਪੂਰਾ ਕਾਗਜ਼ ਕਲਮ ਦੁਬਾਤ ਲੈਂਦੀ ਕੋਰੇ ਕਾਗਜ਼ ਦੀ ਹਿੱਕ ਤੇ ਲਿਖ ਦਿੱਤਾ 6 ਮਹੀਨੇ ਨੂੰ ਮਰ ਜਾਣ ਆਲਾ ਸੱਜਣਾ ਕਹਿੰਦਾ ਮਹਾਰਾਜ ਕਿੰਨੇ ਵਜੇ ਮਰਨਾ ਹੈ ਇਹ ਲਿਖੋ ਸਤਪੁਰਸ਼ਾਂ ਨੇ ਦੱਸ ਦਿੱਤਾ ਅੰਨੇ ਟਾਈਮ ਨੂੰ ਅਸੀਂ ਆ ਫਾਨੀ ਦੁਨੀਆ ਨੂੰ ਛੱਡ ਕੇ ਚਲੇ ਜਾਣਾ ਅਸੀਂ ਚਲੇ ਆ ਜਾਨਾ ਉਹਨੇ ਕੋਰਾ ਕਾਗਜ਼ ਸੰਭਿਆ ਬੈਠ ਕੀਤੀ 6 ਮਹੀਨੇ ਦੀ ਕਹਿੰਦੇ ਦੇਖਦੇ ਆ ਸਾਧ ਮਰਦਾ ਕਿ ਨਹੀਂ ਮਰਦਾ ਇਹ ਸਾਧੂ ਮਰਦਾ ਕਿ ਨਹੀਂ ਮਰਦਾ 6 ਮਹੀਨੇ ਆਏ ਉਹ ਦਿਨ ਆਇਆ ਅੱਜ ਦੀ ਘੜੀ ਦੀ ਗੱਲ ਕਰ ਲੋ ਉਹ ਟਾਈਮ ਆਇਆ ਸੱਜਣੋ ਜਦੋਂ ਘੜੀ ਤੇ ਟਾਈਮ ਆਇਆ ਨਾ ਸੰਗਤਾਂ ਡੇਰੇ ਵਿੱਚ ਸਤਿਪੁਰਸ਼ਾਂ ਦੇ ਪਹੁੰਚ ਗਏ ਜਦੋਂ ਮਹਾਂਪੁਰਖਾਂ ਦੇ ਡੇਰੇ ਵਿੱਚ ਪਹੁੰਚੀਆਂ ਸੰਤਾਂ ਨਾਲ ਜਿਹੜੇ ਛੰਕਾ ਬਾਜੀ ਲੋਕ ਸਨ ਜਿਨ੍ਹਾਂ ਨੇ ਕਿਹਾ ਤਾਂ ਕੋਰੇ ਕਾਗਜ਼ ਤੇ ਲੈ ਕੇ ਦੇ ਸਾਨੂੰ ਕਦੋਂ ਮਰਾਂਗੇ ਤੁਸੀਂ ਉਹ ਵੀ ਕੋਰਾ ਕਾਗਜ਼ ਤੇ ਲਿਖੇ ਹੋਏ ਤੇ ਲੈ ਕੇ ਸੰਤਾਂ ਦੇ ਡੇਰੇ ਪਹੁੰਚ ਗਏ ਸੰਗਤਾਂ ਦਾ ਇਕੱਠ ਹੋ ਗਿਆ ਕਹਿੰਦੇ ਮਹਾਰਾਜ ਨੇ ਅੱਜ ਸ਼ਰੀਰ ਛੱਡਣਾ ਏ ਪਿਆਰ ਵਾਲੇ ਕਹਿੰਦੇ ਬੇਨਤੀਆਂ ਕਰਾਂਗੇ ਮਹਾਰਾਜ ਨਾ ਛੱਡਿਓ ਸ਼ਰੀਰ ਜਿਨ੍ਹਾਂ ਨੇ ਕੋਰੇ ਕਾਗਜ਼ ਤੇ ਲਿਖਾਇਆ ਉਹ ਕਹਿੰਦੇ ਵੇਖਦੇ ਆ ਇਹ ਸਾਧ ਸੱਚ ਬੋਲਦਾ ਕਿ ਝੂਠ ਬੋਲਦਾ ਸੀ ਹਰ ਇੱਕ ਬੰਦੇ ਦੀ ਅੱਖ ਘੜੀ ਤੇ ਖੜਗੀ ਹਰ ਇੱਕ ਬੰਦੇ ਦੀ ਅੱਖ ਟਾਈਮ ਤੇ ਖੜਗੀ ਉਹ ਟਾਈਮ ਆਏਗਾ ਜਿਨ੍ਹਾਂ ਦਾ ਪਿਆਰ ਸੀ ਉਹਨਾਂ ਦਾ ਦਿਲ ਘਬਰਾਉਣਾ ਸ਼ੁਰੂ ਹੋ ਗਿਆ ਜੂੰ ਜੂੰ ਦਿਨ ਨੇੜੇ ਆਇਆ ਜੂੰ ਜੂੰ ਟਾਈਮ ਨੇੜੇ ਆਇਆ ਉਹ ਰੂਹਾਂ ਤੜਫਣੀਆਂ ਸ਼ੁਰੂ ਹੋ ਗਈਆਂ ਜਿਵੇਂ ਮੱਛੀ ਨੂੰ ਪਾਣੀ ਤੋਂ ਬਾਹਰ ਕੱਢੋ ਤੜਪਦੀ ਆ ਨਾ ਆਏ ਪਿਆਰ ਕਰਨ ਵਾਲੇ ਤੜਫਣ ਲੱਗ ਪਏ ਕਹਿੰਦੇ ਵੇਖਦੇ ਆ ਓ ਇਹ ਸਾਧੂ ਚੱਲਿਆ ਏ ਬੇਨਤੀਆਂ ਕਰੋ ਨਾ ਜਾਵੇ ਜਿਹੜੇ ਸ਼ੰਕਾਵਾਦੀ ਸੀ ਕਹਿੰਦੇ ਵੇਖਦੇ ਆ ਟਾਈਮ ਤੇ ਪੂਰਾ ਹੋ ਗਿਆ ਹੁਣ ਮਰਦਾ ਕਿ ਨਹੀਂ ਮਰਦਾ ਆਖੋ ਸਤਨਾਮ ਜੈ ਗੁਰਦੇਵ ਤਨ ਗੁਰਦੇ ਉਹ ਕਹਿੰਦੇ ਵੇਖਦੇ ਆ ਜਦੋਂ ਉਹ ਟਾਈਮ ਹੋਇਆ ਨਾ ਆਏ ਮਹਾਪੁਰਖਾਂ ਨੇ ਚਾਦਰ ਤਨ ਤੇ ਓੜ ਲਈ ਧੰਵਾਵਾ ਇੰਦਰਦਸ ਮਹਾਰਾਜ ਜੀ ਵਰਗੇ ਸਾਧੂ ਦੀ ਉਹ ਫਲਵਾੜੀ ਦੀ ਗੱਲ ਕਰ ਲਈਏ ਜਿਹੜੀ ਫਲਵਾੜੀ ਵਿੱਚ ਉਹ ਸਾਧੂ ਪੈਦਾ ਹੋਏ ਨੇ ਜਿਵੇਂ ਦੁਨੀਆ ਦੀ ਦੁਨੀਆ ਹੈ ਨਾ ਐ ਸਾਧੂਆਂ ਦੀ ਵੀ ਦੁਨੀਆ ਹੈ ਤੇ ਸਤਪੁਰਸ਼ਾਂ ਦਾ ਟਾਈਮ ਹੋਇਆ ਕਹਿੰਦੇ ਆਏ ਤਨ ਤੇ ਚਾਦਰ ਓੜੀ ਆਖ ਦਿੱਤਾ ਕਹਿੰਦੇ ਸੰਗਤੇ ਚੰਗਾ ਸਾਡਾ ਸਮਾ ਹੋ ਗਿਆ ਅਸੀਂ ਦੁਨੀਆ ਤੇ ਚੱਲੇ ਅਸੀਂ ਦੁਨੀਆ ਤੇ ਚੱਲੇ ਛੱਡ ਕੇ ਦੇਸ਼ ਬਗਾਨਾ ਸਾਧੂ ਘਰ ਤੁਰ ਗਏ ਬਾਹਰ ਰੋਲਾ ਪੈ ਗਿਆ ਕਹਿੰਦੇ ਸੰਤਾ ਨੇ ਸਰੀਰ ਛੱਡ ਦਿੱਤਾ ਉਹ ਚਲੇ ਗਏ ਪਿਆਰ ਕਰਨ ਵਾਲਿਆਂ ਦੀਆਂ ਤਾਂ ਹੱਥ ਨਿਕਲ ਗਈਆਂ ਬਰਲਾਪ ਉੱਠ ਖੜਿਆ ਬਰਲਾਪ ਲੜ ਰੋਣ ਲੱਗ ਪਏ ਕਹਿੰਦੇ ਮਹਾਂਪੁਰਖ ਦੁਨੀਆ ਤੇ ਤੁਰ ਗਏ ਓਏ ਸ਼ੰਕਾ ਕਰਨ ਵਾਲੇ ਖੜੇ ਹੋ ਗਏ ਓਏ ਸਤਪੁਰਖੋ ਤੁਹਾਡੇ ਤੇ ਸ਼ੰਕਾ ਕੀਤੀ ਤੁਹਾਡੇ ਤੇ ਮੈਂ ਪਰੋਸਾਨੀ ਕੀਤਾ ਮਦ ਭਾਗੀ ਆ ਸੀ ਪਰ ਗੁਰਮੁਖੋ ਜਦੋਂ ਸਾਡੇ ਕੋਲ ਸਾਧੂ ਹੁੰਦਾ ਸੀ ਉਦੋਂ ਕਦਰ ਨਹੀਂ ਕਰਦੇ ਜਦੋਂ ਇਹ ਕਿਤੇ ਸਾਧੂ ਦੁਨੀਆ ਤੇ ਚਲੇ ਜਾਣ ਫਿਰ ਇਹ ਰੱਖਾਂ ਰੋਂਦੀਆਂ ਨੇ ਜੇ ਕਿਤੇ ਉਹ ਸਾਧੂ ਮਿਲੀਏ ਤੇ ਸੇਵਾ ਕਰ ਲਈਏ ਜਦੋਂ ਮਾਪੇ ਸਾਡੇ ਕੋਲ ਹੁੰਦੇ ਆ ਉਦੋਂ ਅਸੀਂ ਮੰਨਦੇ ਨਹੀਂ ਜਦੋਂ ਦੂਰ ਜਾਂਦੇ ਆ ਫਿਰ ਰੋਂਦੇ ਆ ਓਏ ਮਾਪੇ ਕਿਤੇ ਲੱਭ ਜਾਣ ਇਹਨਾਂ ਦੀ ਸੇਵਾ ਕਰ ਲਈਏ ਆਖੋ ਸਤਨਾ ਕਰ ਲਈਏ ਸੁਣਿਓ ਸੁਣਿਓ ਸੁਣਿਓ

ਸ਼ੰਕਾ ਬਾਜੀ ਨੇ ਮਹਾਪੁਰਖਾਂ ਦੇ ਚਰਨਾਂ ਤੇ ਸੀਸ ਝੁਕਾਇਆ ਕਹਿੰਦੇ ਸਤਪੁਰਸ਼ੋ ਗਲਤੀ ਹੋ ਗਈ ਚਾਰ ਪਾਈਆਂ ਨੇ ਇਸ਼ਨਾਨ ਕਰਾਇਆ ਚਲੋ ਜੀ ਮਹਾਰਾ ਦਾ ਸੰਸਕਾਰ ਕਰੀਏ ਅਰਥੀ ਤੇ ਪਾਏ ਉੱਪਰ ਕਫਨ ਪਾ ਦਿੱਤਾ ਜਿਹੜੀ ਚਾਦਰ ਕੰਨ ਤੇ ਉਹਦੀ ਸੀ ਸਤਪੁਰਸ਼ਾਂ ਨੇ ਉਹੀ ਉੱਪਰ ਸੇਵਾਦਾਰਾਂ ਨੇ ਪਾਈ ਸਾਰੇ ਪਿੰਡ ਦੀਆਂ ਪ੍ਰਿਕਰਮਾਂ ਕਰਾਈਆਂ ਤੇ ਜਦੋਂ ਸ਼ਮਸ਼ਾਨ ਘਾੜ ਵੱਲ ਨੂੰ ਤੁਰਨ ਲੱਗੇ ਪਿੰਡ ਦੀਆਂ ਪ੍ਰਿਕਰਮਾਂ ਕਰਦੇ ਜਾਂਦੇ ਨੇ ਸਤਪੁਰਸ਼ਾਂ ਦੇ ਸਰੀਰ ਮਰਤਕ ਦੇ ਜਾਂਦੀ ਆ ਕਹਿੰਦੇ ਜਿੱਦਨ ਮਾਰਾਂ ਨੇ ਸਰੀਰ ਛੱਡਿਆ ਨਾ ਉਸੇ ਦਿਨ ਉਸ ਦਿਨ ਪਿੰਡ ਵਿੱਚ ਵਿਆਹ ਪਿੰਡ ਵਿੱਚ ਵਿਆਹ ਬਾਜੇ ਗਾਜੇ ਵੱਜਦੇ ਨੇ ਇੱਕ ਪਾਸੇ ਡੇਰੇ ਤੋਂ ਅਰਥੀ ਤੁਰਪੀ ਸਾਧੂਆਂ ਦੀ ਦੂਜੇ ਪਾਸੇ ਪਿਆਰ ਵਾਲੇ ਜਿਨ੍ਹਾਂ ਦੇ ਮੁੰਡੇ ਦਾ ਵਿਆਹ ਸੀ ਉਹ ਮਾਂ ਰਿਸ਼ਤੇਦਾਰ ਭੈਣ ਭਰਾ ਸਾਰ ਕਸਬੰਦੀ ਮਾ ਮਾਫ਼ ਕਰਨਾ ਪੁੱਤਰ ਦੇ ਸਿਰ ਤੇ ਸੇੜਾ ਸਜਾ ਕੇ ਉਹਨੂੰ ਵਿਆਹਣ ਵਾਸਤੇ ਘਰੋਂ ਤੁਰ ਕੇ ਬਰਾਤ ਲੈ ਕੇ ਆਈ ਇਧਰ ਉਹ ਸੱਤ ਫੁਰਸਾਂ ਦੀ ਅਰਥੀ ਆ ਗਈ ਇਧਰ ਉਹ ਬਰਾਤ ਆ ਗਈ ਜਦੋਂ ਆਪਸੀ ਦੋਨਾਂ ਦਾ ਮੇਲ ਹੋਇਆ ਨਾ ਆਪਸੀ ਮੇਲ ਹੋਇਆ ਉਹ ਬਰਾਤੀ ਸੱਜਣ ਕਹਿੰਦੇ ਅਰਥੀ ਮਿਲ ਗਈ ਬਦਸ਼ਕਨਾ ਕੰਮ ਹੋ ਗਿਆ ਕਹਿੰਦੇ ਆ ਨਾ ਕੋਈ ਮਾੜਾ ਸ਼ਗਨ ਹੋ ਜਵੇ ਕਹਿੰਨੇ ਆ ਮਾੜਾ ਹੋ ਗਿਆ ਅਸੀਂ ਸ਼ਗਨਾਂ ਦੇ ਕੰਮ ਕਰਨੇ ਸੀ ਜਦੋਂ ਮਾਪੁਰਖਾਂ ਦੀ ਸਾਹਮਣੇ ਆਰਥੀ ਆਈ ਤੇ ਇਧਰ ਬਰਾਤੀ ਸੱਜਣ ਵਿਆਹਣ ਵਾਸਤੇ ਚੱਲੇ ਨੇ ਆਪਣੇ ਪੁੱਤਰ ਨੂੰ ਜਦੋਂ ਸਾਹਮਣੇ ਆਰਥੀ ਤੇ ਮਲਾਪ ਹੋਇਆ ਵਿਆਹਣ ਵਾਲਿਆਂ ਦਾ ਮਾਂ ਪੁੱਤਰ ਦੀ ਬਾਹ ਫੜੀ ਉਹ ਕਹਿੰਦੀ ਇੱਧਰ ਨੂੰ ਹੋ ਜਾ ਬਾਦਸ਼ਾਹ ਨਾ ਕੰਮ ਹੋ ਗਿਆ ਇਹ ਸਾਧਨੇ ਹੁਣੀ ਮਰਨਾ ਸੀ ਕਿਤੇ ਫੇਰ ਮਰ ਜਾਂਦਾ ਹੁਣੀ ਮਰਨਾ ਸੀ ਆਪਣੇ ਦਿਲ ਚ ਕਹਿੰਦੀ ਆ ਕਹਿੰਦੀ ਨੇ ਹੁਣੀ ਮਰਨਾ ਸੀ ਫੇਰ ਕਿਤੇ ਮਰ ਜਾਂਦਾ ਅੱਜ ਮੇਰੇ ਮੁੰਡੇ ਦਾ ਵਿਆਹ ਏ ਮੈਂ ਪੁੱਤ ਨੂੰ ਵਿਆਉਣ ਚੱਲੀ ਆ ਵੱਧ ਛਕਣਾ ਕੰਮ ਹੋ ਗਿਆ ਬਰਾਤੀ ਸਜਣ ਸਾਈਡ ਤੇ ਹੋ ਕੇ ਖੜ ਗਏ ਜਦੋਂ ਮਹਾਰਾ ਦੀ ਅਰਥੀ ਧੰਨਵਾਦ ਹੈ ਇੰਦਰਦਸ ਮਹਾਰਾਜ ਵਰਗੇ ਸਾਧੂਆਂ ਦੀ ਗੱਲ ਆ ਏ ਜਦੋਂ ਮਹਾਪੁਰਖਾਂ ਦੀ ਅਰਥੀ ਕੋਣ ਦੀ ਲੰਘਣ ਲੱਗੀ ਕਹਿੰਦੇ ਮਹਾਪੁਰਖ ਅਰਥੀ ਤੇ ਉੱਠ ਕੇ ਬੈਠ ਗਏ ਜੈ ਗੁਰਦੇਵ ਜੈ ਗੁਰਦੇਵ ਜੈ ਗੁਰਦੇਵ ਹਾਂ ਸਤਪੁਰਸ਼ ਅਰਤੀ ਤੇ ਉੱਠ ਕੇ ਬੈਠ ਕੇ ਸੇਵਾਦਾਰਾਂ ਨੂੰ ਆਖਿਆ ਓਏ ਅਰਤੀ ਰੋਗ ਲਿਓ ਉਹ ਵੀ ਕਿਸੇ ਦੀ ਧੀ ਪੈਣ ਹੋਏਗੀ ਜਿਨੇ ਰੱਬ ਵਰਗੇ ਸਾਧੂ ਨੂੰ ਦਿੱਤਾ ਜਨਮ ਗੁਰਮੁਖੋ ਉਹ ਵੀ ਕਿਸੇ ਦੀ ਧੀ ਪੈਣ ਹੋਏਗੀ ਜਿਨੇ ਸੰਤ ਮਹਾਰਾਜ ਸੰਤ ਬਾਬਾ ਹਰਚਰਨ ਦਾਸ ਮਹਾਰਾਜ ਵਰਗੇ ਸਾਧੂ ਨੂੰ ਜਨਮ ਦਿੱਤਾ ਇਸ ਕਰਕੇ ਧੀਆਂ ਦਾ ਸਤਕਾਰ ਕਰਿਓ ਤੇ ਜਿਹਦੇ ਨਾਲ ਲੋਕ ਸੁਖੀਏ ਪ੍ਰਲੋਕ ਸੁਹੇਲੇ ਨਾਨਕ ਹਰਪ੍ਰਭ ਆਪੇ ਮੇਲੇ ਸਾਰੀ ਸੰਗਤ ਦਾ ਧੰਨਵਾਦ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੈ ਗੁਰਦੇਵ ਜੈ ਗੁਰਦੇਵ 那干杯！